ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਰਜਿੰਦਰ ਸਿੰਘ। ਇੱਕ ਪਾਸੇ ਜਿੱਥੇ ਭਾਰਤ ਅਤੇ ਪਾਕਿਸਤਾਨ ਦਰਮਿਆਨ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ ਪੁਲਵਾਮਾ 'ਚ ਹੋਏ ਹਮਲੇ ਮਗਰੋਂ ਕਈ ਸਖਤ ਕਦਮ ਵੀ ਚੁੱਕੇ ਜਾ ਰਹੇ ਹਨ, ਪਰ ਦੂਸਰੇ ਪਾਸੇ ਡੇਰਾ ਬਾਬਾ ਨਾਨਕ ਤੋਂ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਤੱਕ ਦਾ ਲਾਂਘਾ ਬਣਾਉਣ ਲਈ ਸਰਗਰਮੀਆਂ ਵੀ ਤੇਜ਼ ਹਨ। ਸਥਾਨਕ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਇਸ ਵੇਲੇ ਲਾਂਘਾ ਬਣਾਉਣ ਲਈ ਪੱਬਾਂ ਭਾਰ ਹੋਈ ਵਿਖਾਈ ਦੇਣ ਲੱਗੀ ਹੈ। ਇਸ ਦੇ ਚਲਦੇ ਹਾਂ ਡੇਰਾ ਬਾਬਾ ਨਾਨਕ ਦੇ ਸਥਾਨਕ ਪ੍ਰਸ਼ਾਸਨ ਨੇ ਉਹਨਾਂ ਪਿੰਡਾਂ 'ਚ ਉਹਨਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕੀਤੀ ਜਿੱਥੋਂ ਇਹ ਲਾਂਘਾ ਬਣਾਇਆ ਜਾਣਾ ਹੈ। ਹਾਲਾਂਕਿ ਇਹਨਾਂ ਜ਼ਮੀਨਾਂ ਦੇ ਮਾਲਕ ਕਿਸਾਨਾਂ ਨੇ ਸਥਾਨਕ ਪ੍ਰਸ਼ਾਸਨ ਦਾ ਵਿਰੋਧ ਵੀ ਕੀਤਾ ਹੈ, ਕਿਉਂਕਿ ਕਿਸਾਨਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਹੈ। ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ 11 ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਉਹ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ। ਡੇਰਾ ਬਾਬਾ ਨਾਨਕ ਤੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਤੱਕ ਦਾ ਲਾਂਘਾ ਬਣਾਉਣ ਲਈ ਪ੍ਰਸ਼ਾਸਨ ਅਤੇ ਸਥਾਨਕ ਕਿਸਾਨਾਂ ਵਿੱਚ ਰੇੜਕਾ ਜਾਰੀ ਹੈ। ਅੱਜ ਸਥਾਨਕ ਐਸਡੀਐਮ ਸਿਮਰਜੀਤ ਸਿੰਘ ਹੋਰ ਅਧਿਕਾਰੀਆਂ ਅਤੇ ਬਟਾਲਾ ਤੋਂ ਸੱਦੀ ਗਈ ਪੁਲਿਸ ਨੂੰ ਨਾਲ ਲੈ ਕੇ ਉਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨ ਲਈ ਪਹੁੰਚੇ ਤਾਂ ਕਿਸਾਨਾਂ ਨੇ ਉਹਨਾਂ ਨੂੰ ਰੋਕ ਦਿੱਤਾ ਅਤੇ ਕਿਸਾਨਾਂ ਨੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਇਹਨਾਂ ਕਿਸਾਨਾਂ ਨੇ ਦੋਸ਼ ਲਾਇਆ ਹੈ ਕਿ ਸਰਕਾਰ ਉਹਨਾਂ ਨੂੰ ਜ਼ਮੀਨਾਂ ਦਾ ਬਣਦਾ ਮੁਆਵਜ਼ਾ ਨਹੀਂ ਦੇ ਰਹੀ ਹੈ।
ਨੈਸ਼ਨਲ ਹਾਈਵੇ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਨਿਸ਼ਾਨਦੇਹੀ ਕਰਨ ਆਇਆ ਸੀ। ਇਹਦਾ ਵਿਰੋਧ ਜਿਹੜਾ ਉਹ ਕਿਸਾਨਾਂ ਨੇ ਡਟ ਕੇ ਕੀਤਾ ਵਾ ਤੇ ਉਹ ਵਿਰੋਧ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਤੇ ਐਸਡੀਐਮ ਸਾਹਿਬ, ਡੇਰਾ ਬਾਬਾ ਨਾਨਕ, ਤਹਿਸੀਲਦਾਰ ਸਾਹਿਬ, ਨਾਇਬ ਸਾਹਿਬ ਤੇ ਉਹਨਾਂ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਅੱਜ ਦਿੱਤਾ ਵਾ, ਰਿਟਨ ਦੇ ਵਿੱਚ, ਕਿ ਜਿੰਨਾ ਤੱਕ ਜ਼ਮੀਨਾਂ ਦਾ ਰੇਟ ਤੈਅ ਨਹੀਂ ਕੀਤਾ ਜਾਂਦਾ, ਉਹਨਾਂ ਤੱਕ ਅਸੀਂ ਜ਼ਮੀਨ ਦਾ ਕਬਜ਼ਾ ਨਹੀਂ ਲਵਾਂਗੇ।
ਤੁਹਾਡੀ ਕੀ ਮੰਗ ਆ?
ਸਾਡੀ ਮੰਗ ਆ ਵੀ ਸਾਨੂੰ ਜਿਹੜਾ ਉਹ ਬਣਦਾ ਸਾਡਾ ਰੇਟ ਆ ਉਹ ਦਿੱਤਾ ਜਾਏ।
ਕੀ ਰੇਟ ਦੇ ਰਿਹਾ ਤੇ ਕੀ ਬਣਦਾ ਤੁਹਾਡਾ ਰੇਟ?
ਸਾਰੇ ਇਹ ਤਾਂ ਸਾਨੂੰ 11 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੇ ਰਹੇ ਆ ਤੇ 11 ਲੱਖ ਉੱਤੇ ਜਿਹੜਾ ਉਹ ਉਜਾੜਾ ਭੱਤਾ ਦੇ ਰਹੇ ਆ, 100% ਸੋਲੂਸ਼ਨ ਜਿੱਦਾਂ ਵੀ ਸਰਕਾਰ ਦੀ ਨੀਤੀ ਆ। ਅਸੀਂ ਚਾਹੁੰਦੇ ਆ ਵੀ ਜੋ ਵੀ ਸਾਡਾ ਰੇਟ ਹੈ ਉਹ ਸਾਨੂੰ ਬਾਕੀ ਹਾਈਵੇ ਵਾਲਿਆਂ ਨੂੰ, ਤਰਨ ਤਾਰਨ, ਬਠਿੰਡਾ ਜਿਹੜਾ ਬਣੀ ਆ, ਆਪਣੇ ਨੈਸ਼ਨਲ ਹਾਈਵੇ ਬਣਿਆ ਵਾ, ਉਹ ਤੇ ਉਹਨੂੰ ਮੱਦੇਨਜ਼ਰ ਰੱਖਿਆ ਜਾਏ, ਉਹਨੂੰ ਧਿਆਨ 'ਚ ਰੱਖ ਕੇ ਜਿਹੜਾ ਉਹ ਸਾਡਾ ਰੇਟ ਆ।
ਬਾਕੀ ਹਾਈਵੇ ਵਾਲਿਆਂ ਨੂੰ ਮਿਲਿਆ।
ਉਧਰ ਦੂਸਰੇ ਪਾਸੇ ਮੌਕੇ ਤੇ ਪੁੱਜੇ ਸਥਾਨਕ ਐਸਡੀਐਮ ਸਿਮਰਜੀਤ ਸਿੰਘ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਅੱਜ ਤਾਂ ਉਹ ਸਿਰਫ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨ ਲਈ ਹੀ ਪਹੁੰਚੇ ਸਨ।
ਕਿਸਾਨਾਂ ਦੇ ਨਾਲ ਅੱਜ?
ਨਹੀਂ, ਇਸ ਤਰ੍ਹਾਂ ਜੀ, ਜਿਹੜੀ ਨੋਟੀਫਿਕੇਸ਼ਨ 3A ਹੋਈ ਸੀਗੀ ਕੋਰੀਡੋਰ ਦੀ 58 ਏਕੜ ਦੀ, ਉਹਦੇ ਸਬੰਧ ਵਿੱਚ ਜਿਹੜੀ ਲੈਂਡ ਨੋਟੀਫਾਈ ਹੋਈ ਹੈ, ਉਹਦੀ ਨਿਸ਼ਾਨਦੇਹੀ ਅੱਜ ਜਿਹੜੀ ਉਹ ਅਸੀਂ ਕਰ ਰਹੇ ਹਾਂ। ਤੇ ਕਿਸਾਨਾਂ ਨੂੰ ਜਿਹੜਾ ਇਹ ਦੱਸਿਆ ਗਿਆ ਕਿ ਇਹ ਜਿਹੜੀ ਹੈ ਸਿਰਫ ਡੀਮਾਰਕੇਸ਼ਨ ਹੈ, ਸਿਰਫ ਨਿਸ਼ਾਨਦੇਹੀ ਹੈ। ਇਹਦੇ ਨਾਲ ਉਹਨਾਂ ਕੋਲੋਂ ਕਿਸੇ ਕਿਸਮ ਦਾ ਕੋਈ ਜ਼ਮੀਨ ਦਾ ਹੱਕ ਜਾਂ ਕਿਸੇ ਤਰ੍ਹਾਂ ਦਾ ਕਬਜ਼ਾ ਜਿਹੜਾ ਉਹ ਨਹੀਂ ਲਿਆ ਜਾ ਰਿਹਾ। ਇਹ ਸਿਰਫ ਨਿਸ਼ਾਨਦੇਹੀ। ਇਹਦੇ 'ਚ ਅਸੀਂ ਜਿਹੜੇ ਖਸਰਾ ਨੰਬਰ ਹੈ ਉਹ ਆਇਡੈਂਟੀਫਾਈ ਕਰ ਰਹੇ ਹਾਂ, ਅਲਾਈਨਮੈਂਟ ਜਿਹੜੀ ਆ ਉਹਨੂੰ ਮੌਕੇ ਤੇ ਜਿਹੜਾ ਉਹ ਜ਼ਮੀਨ ਦੇ ਕੰਡੀਸ਼ਨਸ ਦੇਖ ਕੇ ਉਹਦੇ ਮੁਤਾਬਕ ਜਿਹੜਾ ਉਹ ਬੁਰਜੀਆਂ ਲਗਾ ਕੇ, ਨਿਸ਼ਾਨੀਆਂ ਲਗਾ ਕੇ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ।
सर, तो फिक्स बोल रहे हो, कितना आया? कितने लाख?
4 महीने के अंदर में पूरा।
नहीं, कितने लाख रुपए आज फिक्स देने के?
अमाउंट जो है, अमाउंट अभी उन्होंने बताया है, वो 11,60,000 का अमाउंट है जो उन्होंने अभी निकाला है।
ਪਰ ਏਕੜ।
हाँ, पर एकड़।
ਇਸੇ ਤਰ੍ਹਾਂ ਕਿਸਾਨਾਂ ਦਾ ਵਿਰੋਧ ਦਾ ਸਾਹਮਣਾ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਆਖਿਰਕਾਰ ਲਿਖਤੀ ਦੇਣਾ ਪਿਆ ਕਿ ਅੱਜ ਉਹ ਸਿਰਫ ਨਿਸ਼ਾਨਦੇਹੀ ਕਰਨ ਹੀ ਆਏ ਹਨ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।